ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਦਿਖਾਉਂਦੇ ਹਾਂ ਤੁਹਾਨੂੰ ਘੋੜੀਆਂ ਦੀ ਜਗ੍ਹਾ ਆਪਣੀਆਂ ਦੀ, ਜਿਹੜੀ ਬਣਾਈ ਸੀਗੀ। ਹੁਣ ਮਿਸਤਰੀ ਲੱਗੇ ਵੇ ਸੀਗੇ, ਕਿੰਨੇ ਮਹੀਨੇ ਵਾਂਗੂ ਲਾਤਾ ਮਿਸਤਰੀਆਂ ਨੇ ਆਪਣੀਆਂ ਘੋੜੀਆਂ ਦਾ ਬਣਾਉਣ ਵਾਸਤੇ। ਅਸੀਂ ਪਾਈਪਾਂ ਲਾ ਕੇ ਅੱਡੋ ਅੱਡੀ ਕਰਤੀਆਂ, ਇਕੱਠੀਆਂ ਹੁੰਦੀਆਂ ਸੀਗੀਆਂ, ਬਾਹਲੇ ਦੜੇ ਚਲਾਉਂਦੀਆਂ ਸੀਗੀਆਂ। ਦੀ ਪਾਣੀ ਨੂੰ ਆਪਾਂ ਲਾਇਆ ਜੀ ਗੇਟ ਵਾਲ, ਪਾਣੀ ਛੱਡਿਆ ਕਰਾਂਗੇ ਇਹਨਾਂ ਨੇ ਡੱਗੀਆਂ 'ਚ। ਇੱਥੋਂ ਢੱਕਣ ਲਾਏ ਨਾ ਪਰੀ, ਪਿੱਛੇ ਹਟ ਬੇਟਾ। ਤੇ ਇਹਨਾਂ ਨੂੰ ਆਇਆ ਮੈਨੂੰ ਸਾਨੂੰ ਰੋਟੀ ਲਈ ਆਹ ਬਣਾਇਆ ਨੀਰੇ ਵਾਸਤੇ, ਕਿਉਂ ਨਾ ਲੋਹੇ ਨੇ ਖੁਰਲੀਆਂ ਛੱਡਦੀਆਂ ਸੀਗੀਆਂ ਇਹ, ਨਾ ਦੂਜੀਆਂ। ਜਦੋਂ ਇਕੱਠੀਆਂ ਹੋ ਜਾਂਦੀਆਂ ਸੀ ਫਿਰ ਦੜੇ ਬੜੇ ਚਲਾਉਂਦੀਆਂ ਸੀਗੀਆਂ, ਚੌੜ ਪੈ ਜਾਂਦੀਆਂ। ਹੁਣ ਨਾ ਹੀ ਖੁੱਲਣ, ਕਿਉਂਕਿ ਖੇਤ ਹੁੰਦੇ ਸੀ, ਫਿਰ ਆਉਣਾ ਔਖਾ ਹੋ ਜਾਂਦਾ ਖੇਤੋਂ ਬੰਨਣ ਇਹਨਾਂ ਨੂੰ। ਆਹ ਗੇਟ ਇਹਦਾ ਬਣਾਇਆ ਪਰੀ ਦਾ ਸਾਡੀ ਦਾ। ਦੂਸਰਾ ਗੇਟ ਬਣਾਇਆ ਗੁਰਮੁਖੀ ਦਾ। ਅਸੀਂ ਇਹਦੇ ਵਾਸਤੇ ਵੀ ਪਾਣੀ ਇੱਧਰ ਹੈਗਾ। ਗੁਰਮੁਖੀ ਬਟ ਪਾਸੇ ਉੱਤ ਇਹਨੂੰ ਮੈਂ ਰੋਟੀ ਚਾਰਦੀ ਹੁੰਦੀ ਹਾਂ। ਇਹਦਾ ਵੀ ਗੇਟ ਵਾਲੇ ਇੱਥੇ ਲਾਤਾ। ਹੁਣ ਪਾਣੀ ਬਾਲਟੀਆਂ ਨਾਲ ਨਹੀਂ ਪਿਆਵਾਂਗੇ ਇਹਨਾਂ ਨੂੰ, ਐਂ ਪਾਣੀ ਪਿਆਇਆ ਕਰਾਂਗੇ ਨੀਰੇ ਵਾਸਤੇ ਇਹਦਾ। ਹੁਣ ਇਹ ਤੰਗ ਨਹੀਂ ਹੋਣਗੀਆਂ ਵਿੱਚ ਦੀ। ਤੀਜੀ ਦਾ ਬਣਾਇਆ ਸੀਗਾ ਗੇਟ ਵਾ, ਗੇਟ ਇਹਦਾ ਇਹਦਾ ਸੀ। ਇਹ ਮੂੰਗਫਲੀ ਦਾ ਨੀਰਾ ਖਾਂਦੇ ਨੇ ਬਸ। ਇਹਦਾ ਵੀ ਆਸੀ ਡਿੱਗੀ ਤਿੰਨੇ ਅੱਡੋ ਅੱਡੀ ਬਣਾਇਆ ਸੀਗਾ। ਆਹ ਚੌਥੀ ਅਸੀਂ ਲਈ ਆ ਨਵੀਂ ਜੀ। ਵਿਚਾਰਿਆਂ ਤੋਂ ਨਹੀਂ, ਉਹਨਾਂ ਦੀ ਬੁੜੀ ਇਕੱਲੀ ਸੀ ਵਿਚਾਰੀ, ਨਹੀਂ ਸੇਵਾ ਨਹੀਂ ਹੁੰਦੀ ਸੀਗੀ। ਹੁਣ ਬੰਦਿਆਂ ਦਾ ਕੰਮ ਹੀ ਇਹ ਵੀ ਸਾਂਭਣਾ। ਵਿਚਾਰੇ ਉਹਨਾਂ ਦੇ ਘਰਦਿਆਂ ਦੀ ਡੈਥ ਹੋ ਗਈ ਸੀਗੀ, ਦੋਨੇ ਪਿਓ ਪੁੱਤ ਸਾਲ ਵਿੱਚ ਦੀ ਚਲੇ ਗਏ ਉਹਨਾਂ ਦੇ ਵਿਚਾਰਿਆਂ ਦੇ। ਇਹ ਅਸੀਂ ਪਰਸੋਂ ਹੀ ਲਈ ਹੈਗੀ ਨਵੀਂ, ਲਿੱਸੀ ਜ਼ਰੂਰ ਸਾਡੇ ਥੋੜ੍ਹੀਆਂ ਜ਼ਿਆਦਾ ਰਾਜੀ ਆ। ਚਲੋ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਜ਼ਰੂਰ ਕਰਿਓ ਜੀ। ਸਾਡੇ ਚੈਨਲ ਨੂੰ ਕਰ ਲਈ ਸਬਸਕ੍ਰਾਈਬ ਜੀ। ਆਪਾਂ ਬਣਾਈ ਆ ਛੋਟੀ ਜਿਹੀ ਉਹਨਾਂ ਦੀ ਅੱਜ ਵੀਡੀਓ। ਇਹ ਸਾਡੀ ਸੀਲ ਹੀ ਹੈਗਾ ਜੁਗਨੀ ਸਾਡੀ, ਕੁਛ ਕਹਿੰਦੀ ਨਹੀਂ ਗੀ। ਮਨਸੀ ਆਹ ਪਾਲਣੇ ਲਾਏ ਆ ਜੀ ਅੰਦਰ ਬਰਾਂਡੇ 'ਚ ਇਹਨਾਂ ਦੇ ਸਾਰੇ। ਬਹੁਤ ਮਹੀਨਾ ਹੋ ਗਿਆ ਮਿਸਤਰੀ ਨੂੰ ਲੱਗਿਆ ਪਿਆ ਨੂੰ। ਹੌਲੀ ਹੌਲੀ ਤਿਆਰ ਕਰ ਰੰਗ ਕਰਿਆ, ਕਿਉਂਕਿ ਰੋਜ਼ ਮਿਸਤਰੀਆਂ ਦੇ ਬਣਦੀ ਵੀ ਨਹੀਂ ਹੈਗੀ ਵੀਡੀਓ। ਸਾਰੇ ਅੱਡੋ ਅੱਡੀ ਗੇਟ ਵਾਲਾ ਤੇ ਚਲ ਬਾਲਟੀਆਂ ਦਾ ਕੰਮ ਮੁੱਕਿਆ ਨੂੰ ਖੜੀਆਂ ਪਾਣੀ ਪੀ ਲਿਆ ਕਰਨਗੀਆਂ ਵਿਚਾਰੀਆਂ, ਤੰਗ ਹੁੰਦੀਆਂ ਸੀਗੀਆਂ, ਭੱਜ ਕੇ ਪਾਣੀ ਪਿਆਉਂਦੇ, ਬਾਲਟੀਆਂ ਧਰਦੇ ਇਹਨਾਂ ਨੂੰ। ਵੀਡੀਓ 'ਚ ਜ਼ਰੂਰ ਦੱਸਿਓ ਜੀ ਕਿਹੋ ਜਿਹਾ ਲੱਗਿਆ ਸਾਡੀ ਜੁਗਨੀ ਵਰਗਿਆਂ ਦਾ ਨਵਾਂ ਘਰ, ਘੋੜੀਆਂ ਦਾ ਸਾਡੀਆਂ ਦਾ। ਚਲੋ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।